ਸਰ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇੱਕ ਕਲਾਕਾਰ ਨੇ।
ਜੀ।
ਉਹਨਾਂ ਨੇ ਲੋਕਾਂ ਨੂੰ ਆਪਣੇ ਭਾਸ਼ਣ ਦੇ ਨਾਲ ਔਰ ਝੂਠ ਬੋਲ-ਬੋਲ ਕੇ ਆਪਣੇ ਨਾਲ ਲਾ ਲਿਆ। ਕਹਿੰਦਾ ਜੀ ਹਜ਼ਾਰ ਰੁਪਇਆ ਅਸੀਂ ਲੇਡੀਜ਼ ਨੂੰ ਫ੍ਰੀ ਦੇਣਾ, ਉਹ ਦਿੱਤਾ ਤਾਂ ਗਿਆ ਨਹੀਂ।
ਹੂੰ ਜੀ।
ਪਰ ਹੋਣਾ ਕੀ ਹੈ, ਦੇਖੋ ਜਦ ਜਿੰਨੀ ਦੇਰ ਜਿਹੜਾ ਬੋਝ ਹੈ, ਵਿੱਤੀ ਬੋਝ ਆ, ਉਹ ਪੰਜਾਬ ਦੇ ਲੋਕਾਂ 'ਤੇ ਹੀ ਪੈਣਾ।
ਹੂੰ
ਚਾਹੇ ਆਪਾਂ ਇੱਧਰੋਂ ਪੈਸਾ ਲੈ ਕੇ ਉੱਧਰ ਦੇ ਦਈਏ, ਫ੍ਰੀ ਆਈਟਮ ਇੱਧਰੋਂ ਦੇ ਦਈਏ, ਕੁਛ ਕਰੀ ਜਾਈਏ, ਪਰ ਨੁਕਸਾਨ ਪੰਜਾਬ ਦਾ ਹੀ ਹੋਊ।
ਜੀ। ਜੇ ਗੱਲ ਕਰੀਏ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਲਗਾਤਾਰ ਕਤਲੋ ਆਮ ਆਮ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਉਹਦੇ 'ਚ ਵੀ ਇੱਕ ਬਹੁਤ ਮੇਜਰ ਇਸ਼ੂ ਹੈਗੀ ਆ, ਜਿਹੜੀ ਉਹ ਹੈਗੀ ਹੈ ਡਰੱਗਸ। ਜਿਨ੍ਹਾਂ ਨੇ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਡਰੱਗਸ ਪੰਜਾਬ ਦੇ ਵਿੱਚ ਚੌਵੀ ਘੰਟੇ, ਅਠਤਾਲੀ ਘੰਟੇ, ਹਫ਼ਤੇ, ਦਸ ਦਿਨ 'ਚ ਬੰਦ ਕਰ ਦਾਂਗੇ। ਦੇਖੋ, ਇੱਕ ਗੱਲ ਤਾਂ ਤੈਅ ਆ, ਡਰੱਗਸ ਜਿਹੜੇ ਹੈਗੇ ਉਹ ਬੰਦ ਨਹੀਂ ਹੋ ਸਕਦੇ।
ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਨੇ, ਉਹਨਾਂ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਕਿ ਜਿਹੜੀ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਪਰ ਅਕਾਲੀ ਦਲ ਨਹੀਂ ਮੈਂ ਕਹਿੰਦਾ, ਪਰ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੀ ਜੇ ਨੁਮਾਇੰਦਾ ਜਮਾਤ ਆ ਉਹ ਤਾਂ ਅਕਾਲੀ ਦਲ ਹੀ ਆਏਗਾ, ਚਾਹੇ ਕਿਸੇ ਫਾਰਮ ਦੇ ਵਿੱਚ ਆ ਜਾਵੇ, ਨਵੇਂ ਸਿਰੋਂ ਨਵੀਂ ਸਿਰਜਣਾ ਹੋ ਜਾਵੇ।
ਜੀ। ਹੂੰ
ਜੇ ਸਰ ਅੰਮ੍ਰਿਤਪਾਲ ਸਿੰਘ ਹੁਣੀ ਲੀਡ ਕਰਦੇ ਨੇ, ਅਸੀਂ ਮੈਂ ਸਮਝਦਾ ਵੀ ਇਹ ਪੰਜਾਬ ਦਾ ਸੁਭਾਗ ਹੋਊਗਾ ਜੇ ਉਹਨਾਂ ਨੇ ਜੇ ਸਹੀ ਲੀਹ ਦੇ ਉੱਤੇ ਉਹ ਲੈ ਕੇ ਜਾਂਦੇ ਨੇ, ਜਿਵੇਂ ਉਹ ਪਹਿਲਾਂ ਚੱਲੇ ਸੀਗੇ, ਉਹਨਾਂ ਨੇ ਪੰਥਕ ਲਹਿਰ ਚਲਾਈ, ਅੰਮ੍ਰਿਤ ਛਕਾਇਆ, ਡਰੱਗਸ ਤੋਂ ਦੂਰ ਲਿਜਾਣ ਦੀ ਕੋਸ਼ਿਸ਼ ਕੀਤੀ, ਉਸ ਤਰੀਕੇ ਦੇ ਨਾਲ ਉਹ ਚੱਲਣਗੇ।
ਹੂੰ ਹੂੰ
ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ।
ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਜਮੀਂ ਜੜ੍ਹ ਤੋਂ।
ਉਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜੇ ਅਮਰੀਕਾ ਤੋਂ ਨਹੀਂ ਖਤਮ ਹੋ ਸਕਿਆ, ਦੁਨੀਆ ਦੇ ਕਿਸੇ ਮੁਲਕ 'ਚ ਨਸ਼ਾ ਨਹੀਂ ਖਤਮ ਹੋ ਸਕਿਆ, ਤੇ ਆਪਾਂ ਪੰਜਾਬ ਦੀ ਸਰਕਾਰ ਵਿਚਾਰੀ ਇਕੱਲੀ ਕਿੱਥੋਂ ਖਤਮ ਕਰਦਾ। ਰਾਜਪਾਲ ਸਾਹਿਬ ਨੂੰ ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਮੈਮੋਰੈਂਡਮ ਦਿੱਤਾ। ਮੇਰਾ ਤਾਂ ਮੰਨਣਾ ਹੈਗਾ ਵੀ ਇਹ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਨਵੇਂ ਸਿਰੋਂ ਇਲੈਕਸ਼ਨ ਹੋਵੇ, ਪੰਜਾਬ ਔਰ ਪੰਥ ਦੀ ਇੱਕ ਪਾਰਟੀ ਇੱਥੋਂ ਚੁਣੀ ਜਾਵੇ ਜਿਹੜੀ ਇੱਥੇ ਇਸ ਰੀਜਨ ਦੀ ਨੁਮਾਇੰਦਗੀ ਕਰੇ।
ਉਹਦਾ ਅਕਾਲੀ ਦਲ ਦਾ ਜੇ ਗੱਲ ਕਰੀਏ, ਦਿਨ ਪਰ ਦਿਨ ਗ੍ਰਾਫ ਘਟਦਾ, ਪਿਛਲੇ ਡਿੰਪਾ ਵੀ ਚਲੇ ਗਿਆ, ਕਿ ਕਿਵੇਂ ਦੇਖਦੇ ਹੋ ਕਿ ਕਿਉਂ ਇਹ ਜਿਹੜੇ ਕਿ ਘਟ ਰਿਹਾ ਅਕਾਲੀ ਦਲ ਦਾ ਗ੍ਰਾਫ?
ਅਕਾਲੀ ਦਲ ਦਾ ਗ੍ਰਾਫ ਦੇਖੋ ਦੋ ਗੱਲਾਂ ਕਰਕੇ ਘਟਿਆ। ਸਭ ਤੋਂ ਬੇਸਿਕ ਇਸ਼ੂ ਤਾਂ ਜਿਹੜਾ ਜਿਹੜਾ ਅਕਾਲੀ ਦਲ ਦਾ ਕੋਰ ਵੈਲਿਊ ਹੈਗੀ ਉਹ ਫੈਡਰਲਿਜ਼ਮ ਦੇ ਢਾਂਚੇ ਦੀ ਲੜਾਈ ਆ, ਸਟੇਟਾਂ ਨੂੰ ਵੱਧ ਅਧਿਕਾਰ ਦਿਵਾਉਣ ਦੀ ਗੱਲ ਆ, ਅਤੇ ਨਾਲ ਪੰਥ ਦੀ ਲੜਾਈ ਆ।
ਹੂੰ ਹੂੰ ਹੂੰ
ਇਹ ਦੋ ਗੱਲਾਂ ਤੋਂ ਅਸੀਂ ਪਿੱਛੇ ਹਟ ਗਏ। ਜਦੋਂ ਅਸੀਂ ਪੰਥਕ ਵੈਲਿਊਜ਼ ਤੋਂ ਪਿੱਛੇ ਹਟ ਗਏ, ਪੰਥ ਸਭ ਤੋਂ ਪਿੱਛੇ ਹਟ ਗਿਆ, ਲੋਕ ਵੋਟ ਵੋਟਾਂ ਪਾਉਣੋਂ ਹਟ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਲੋਕਾਂ ਨਾਲ ਜੋ ਵਾਅਦੇ ਕੀਤੇ ਸਨ ਕਿ ਲੋਕਾਂ ਨੂੰ ਬਿਜਲੀ ਮੁਫਤ ਦਿੱਤੀ ਜਾਊਗੀ ਤੇ ਸਬਸਿਡੀ ਦਿੱਤੀ ਜਾਊਗੀ, ਇਸ ਤੋਂ ਬਾਅਦ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਹੁੰਦਾ ਹੈ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ। ਤੇ ਪਰ ਇਸ ਤੋਂ ਬਾਅਦ ਅਮਰਿੰਦਰ ਸਿੰਘ ਲਿਬੜਾ ਨੇ, ਸੋ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਗੱਲਬਾਤ ਕਰਾਂਗੇ ਉਹਨਾਂ ਨੂੰ ਕਿ ਕਿਵੇਂ ਦੀ ਪੰਜਾਬ ਦੀ ਕਾਰਜਸ਼ੈਲੀ ਨੂੰ ਦੇਖਦੇ ਨੇ। ਪੰਨਰ ਲੀਡਰ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਰਦਾਰ ਰਜਿੰਦਰ ਸਿੰਘ ਜੀ ਭੱਟ ਅਤੇ ਉਹਨਾਂ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਬੜਾ ਸਾਹਿਬ, ਪਹਿਲਾਂ ਤਾਂ ਸਰਕਾਰ ਨੂੰ ਜਦੋਂ ਵੱਡੇ ਦਾਅਵੇ ਕਰਕੇ ਸੱਤਾ ਵਿੱਚ ਆਈ ਸੀ, ਪਰ ਅੱਜ ਸਰਕਾਰ ਨੇ ਆਪਣਾ ਜਿਹੜਾ ਯੂ ਟਰਨ ਫਿਰ ਲੈ ਲਿਆ ਕਿ ਸਬਸਿਡੀ ਦੇਣ ਤੋਂ ਬਾਅਦ ਫਿਰ ਵਾਪਸ ਲੈ ਲਈ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਸਰਕਾਰ ਦੀ ਵਾਅਦਿਆਂ ਦੀ ਗੱਲ ਹੈ ਨਾ, ਉਹ ਸਰ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇੱਕ ਕਲਾਕਾਰ ਨੇ।
ਜੀ।
ਉਹਨਾਂ ਨੇ ਲੋਕਾਂ ਨੂੰ ਆਪਣੇ ਭਾਸ਼ਣ ਦੇ ਨਾਲ ਔਰ ਝੂਠ ਬੋਲ-ਬੋਲ ਕੇ ਆਪਣੇ ਨਾਲ ਲਾ ਲਿਆ।
ਹੂੰ
ਉਹਦੇ 'ਚ ਦੋ ਪਾਰਟੀਆਂ ਦੀ, ਜਿਹੜੀਆਂ ਪਹਿਲਾਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦੀ ਵੀ ਬਹੁਤ ਵੱਡੀ ਗਲਤੀ ਆ, ਕਿਉਂਕਿ ਉਹ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੇ।
ਹੂੰ
ਇਸ ਕਰਕੇ ਇਹਦੇ ਭਰਮ 'ਚ ਆ ਕੇ ਲੋਕਾਂ ਨੇ ਇਹਨਾਂ ਦੀ ਸਰਕਾਰ ਬਣਾ ਦਿੱਤੀ।
ਹੂੰ
ਸਰਕਾਰ ਬਣਨ ਤੋਂ ਬਾਅਦ ਦੇਖੋ, ਪੌਣੇ ਤਿੰਨ ਸਾਲ ਦਾ ਸਮਾਂ ਲੰਘ ਗਿਆ, ਕਿੰਨੇ ਹੀ ਉਹਨਾਂ ਨੇ ਵਾਅਦੇ ਕੀਤੇ।
ਜੀ।
ਹੁਣ ਜੇ ਟਾਈਮ ਮੈਂ ਤੁਹਾਨੂੰ ਸਾਰੇ ਵਾਅਦਿਆਂ ਦੀ ਗੱਲ ਕਰਨ ਲੱਗੀ ਹੈ, ਵੀਹ ਹਜ਼ਾਰ ਕਰੋੜ ਅਸੀਂ ਮਾਈਨਿੰਗ 'ਚੋਂ ਲਿਆਵਾਂਗੇ, ਇੰਨੇ ਹਸਪਤਾਲ ਬਣਾ ਦਾਂਗੇ, ਇੰਨੇ ਸਕੂਲ ਬਣਾ ਦਾਂਗੇ, ਹੋਇਆ ਤਾਂ ਕੁਛ ਵੀ ਨਹੀਂ।
ਹੂੰ ਹੂੰ
ਹੁਣ ਅਸਲ 'ਚ ਜਿਹੜੀ ਚੀਜ਼ ਹੈਗੀ ਹੈ ਸਾਰੀ ਫਾਈਨੈਂਸ ਦੇ ਨਾਲ। ਹੁਣ ਉਹ ਕਹਿੰਦਾ ਜੀ ਹਜ਼ਾਰ ਰੁਪਇਆ ਅਸੀਂ ਲੇਡੀਜ਼ ਨੂੰ ਫ੍ਰੀ ਦੇਣਾ, ਉਹ ਦਿੱਤਾ ਤਾਂ ਗਿਆ ਨਹੀਂ।
ਹੂੰ ਜੀ।
ਪਰ ਹੋਣਾ ਕੀ ਹੈ, ਦੇਖੋ, ਜਦ ਜਿੰਨੀ ਦੇਰ ਜਿਹੜਾ ਬੋਝ ਹੈ, ਵਿੱਤੀ ਬੋਝ ਆ, ਉਹ ਪੰਜਾਬ ਦੇ ਲੋਕਾਂ 'ਤੇ ਹੀ ਪੈਣਾ।
ਹੂੰ
ਚਾਹੇ ਆਪਾਂ ਇੱਧਰੋਂ ਪੈਸਾ ਲੈ ਕੇ ਉੱਧਰ ਦੇ ਦਈਏ, ਫ੍ਰੀ ਆਈਟਮ ਇੱਧਰੋਂ ਦੇ ਦਈਏ, ਕੁਛ ਕਰੀ ਜਾਈਏ, ਪਰ ਨੁਕਸਾਨ ਪੰਜਾਬ ਦਾ ਹੀ ਹੋ ਰਿਹਾ।
ਜੀ। ਹੂੰ
ਇਹਦੇ ਲਈ ਮਤਲਬ ਕਿ ਜਾਂ ਤਾਂ ਰਾਜਪਾਲ ਸਾਹਿਬ ਨੂੰ ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਮੈਮੋਰੈਂਡਮ ਦਿੱਤਾ। ਮੇਰਾ ਤਾਂ ਮੰਨਣਾ ਹੈਗਾ ਵੀ ਇਹ ਸਰਕਾਰ ਨੂੰ ਬਰਖਾਸਤ ਕਰ ਦੇਣਾ ਚਾਹੀਦਾ, ਨਵੇਂ ਸਿਰੋਂ ਇਲੈਕਸ਼ਨ ਹੋਵੇ, ਪੰਜਾਬ ਔਰ ਪੰਥ ਦੀ ਇੱਕ ਪਾਰਟੀ ਇੱਥੋਂ ਚੁਣੀ ਜਾਵੇ ਜਿਹੜੀ ਇੱਥੇ ਇਸ ਰੀਜਨ ਦੀ ਨੁਮਾਇੰਦਗੀ ਕਰੇ ਔਰ ਸਹੀ ਫੈਸਲੇ ਲੈ ਕੇ ਪੰਜਾਬ ਨੂੰ ਤਰੱਕੀ ਦੀ ਲੀਹ 'ਤੇ ਲੈ ਕੇ ਜਾਵੇ।
ਹੂੰ ਜੀ। ਅੱਜ ਜੇ ਗੱਲ ਕਰੀਏ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਲਗਾਤਾਰ ਕਤਲੋ ਆਮ ਆਮ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਉਹਦੇ 'ਚ ਵੀ ਇੱਕ ਬਹੁਤ ਮੇਜਰ ਇਸ਼ੂ ਹੈਗੀ ਆ, ਜਿਹੜੀ ਉਹ ਹੈਗੀ ਹੈ ਡਰੱਗਸ, ਜਿਨ੍ਹਾਂ ਨੇ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਡਰੱਗਸ ਪੰਜਾਬ ਦੇ ਵਿੱਚ ਚੌਵੀ ਘੰਟੇ, ਅਠਤਾਲੀ ਘੰਟੇ, ਹਫ਼ਤੇ, ਦਸ ਦਿਨ 'ਚ ਬੰਦ ਕਰ ਦਾਂਗੇ। ਦੇਖੋ, ਇੱਕ ਗੱਲ ਤਾਂ ਤੈਅ ਆ, ਡਰੱਗਸ ਜਿਹੜੇ ਹੈਗੇ ਉਹ ਬੰਦ ਨਹੀਂ ਹੋ ਸਕਦੇ।
ਹੂੰ
ਇਹ ਦੁਨੀਆ ਦੇ ਵਿੱਚ ਜਿਹੜੀ ਸਭ ਤੋਂ ਪਾਵਰਫੁਲ ਕੰਟਰੀ ਹੈ ਅਮਰੀਕਾ, ਉਹਨੇ ਵੀ ਯਤਨ ਕਰਕੇ ਦੇਖ ਲਿਆ, ਪਰ ਕੰਟਰੋਲ ਹੋ ਸਕਦੇ ਨੇ, ਘਟ ਸਕਦੇ ਨੇ, ਪਰ ਟੋਟਲੀ ਬੰਦ ਨਹੀਂ ਹੋ ਸਕਦੇ।
ਹੂੰ
ਇਹ ਇੱਕ ਸਿਰਫ ਆਪਾਂ ਇੱਕ ਝੂਠਾ ਵਾਅਦਾ ਵੀ ਆਪਾਂ ਡਰੱਗਸ ਹੰਡਰਡ ਪਰਸੈਂਟ ਬੰਦ ਕਰ ਦਾਂਗੇ, ਪਰ ਫਿਰ ਵੀ ਸਰਕਾਰ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਡਰੱਗਸ ਘਟਾਉਣ, ਜਿੰਨੇ ਘਟ ਸਕਦੇ ਨੇ ਘਟਾਉਣ, ਔਰ ਲੋਕਾਂ ਨੂੰ ਜਾਗਰੂਕ ਕਰਕੇ ਜੇ ਡਰੱਗਸ ਘਟ ਜਾਂਦੇ ਨੇ ਤਾਂ ਕ੍ਰਾਈਮ ਵੀ ਆਟੋਮੈਟਿਕਲੀ ਨਾਲ ਹੀ ਘਟ ਜਾਂਦਾ।
ਹੂੰ ਹੂੰ
ਸੋ ਇਸ ਕਰਕੇ ਜੇ ਡਰੱਗਸ ਮੈਨੇਸ ਦੇ ਉੱਤੇ ਕੰਟਰੋਲ ਕਰ ਲੈਂਦੇ ਨੇ ਤਾਂ ਕੱਲ੍ਹ ਨੂੰ ਆਟੋਮੈਟਿਕਲੀ ਕ੍ਰਾਈਮ ਘਟੇਗਾ।
ਪਰ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਜਮੀਂ ਜੜ੍ਹ ਤੋਂ।
ਉਹ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜੇ ਅਮਰੀਕਾ ਤੋਂ ਨਹੀਂ ਖਤਮ ਹੋ ਸਕਿਆ, ਦੁਨੀਆ ਦੇ ਕਿਸੇ ਮੁਲਕ 'ਚ ਨਸ਼ਾ ਨਹੀਂ ਖਤਮ ਹੋ ਸਕਿਆ, ਤੇ ਆਪਾਂ ਪੰਜਾਬ ਦੀ ਸਰਕਾਰ ਵਿਚਾਰੀ ਇਕੱਲੀ ਕਿੱਥੋਂ ਖਤਮ ਕਰ ਦੂਗੀ?
ਹੂੰ
ਇਹ ਨਹੀਂ ਹੋ ਸਕਣਾ, ਪਰ ਕੰਟਰੋਲ ਹੋ ਸਕਦਾ ਵੀ ਬਹੁਤ ਜ਼ਿਆਦਾ ਘਟਾ ਦਈਏ ਆਪਾਂ ਵੀ ਹਾਂ ਲੋਕ ਹੋਰ ਪਾਸੇ ਅਵੇਅਰਨੈਸ ਰੱਖਣ ਤਾਂ ਨਸ਼ਾ ਕੰਟਰੋਲ ਹੋ ਸਕਦਾ, ਘੱਟ ਖਤਮ ਨਹੀਂ ਹੋ ਸਕਦਾ।
ਹੂੰ ਜਿਹੜਾ ਸਾਹਿਬ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਨੇ, ਉਹਨਾਂ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਕਿ ਜਿਹੜੀ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਪਰ ਅਕਾਲੀ ਦਲ ਨਹੀਂ ਮੈਂ ਕਹਿੰਦਾ, ਪਰ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੀ ਜੇ ਨੁਮਾਇੰਦਾ ਜਮਾਤ ਆ ਉਹ ਤਾਂ ਅਕਾਲੀ ਦਲ ਹੀ ਆਏਗਾ ਚਾਹੇ ਕਿਸੇ ਫਾਰਮ ਦੇ ਵਿੱਚ ਆ ਜਾਵੇ, ਨਵੇਂ ਸਿਰੋਂ ਨਵੀਂ ਸਿਰਜਣਾ ਹੋ ਜਾਵੇ।
ਜੀ,
ਜੇ ਸਰ ਅੰਮ੍ਰਿਤਪਾਲ ਸਿੰਘ ਹੁਣੀ ਲੀਡ ਕਰਦੇ ਨੇ, ਅਸੀਂ ਮੈਂ ਸਮਝਦਾ ਵੀ ਇਹ ਪੰਜਾਬ ਦਾ ਸੁਭਾਗ ਹੋਊਗਾ ਜੇ ਉਹਨਾਂ ਨੇ ਜੇ ਸਹੀ ਲੀਹ ਦੇ ਉੱਤੇ ਉਹ ਲੈ ਕੇ ਜਾਂਦੇ ਨੇ, ਜਿਵੇਂ ਉਹ ਪਹਿਲਾਂ ਚੱਲੇ ਸੀਗੇ, ਉਹਨਾਂ ਨੇ ਪੰਥਕ ਲਹਿਰ ਚਲਾਈ, ਅੰਮ੍ਰਿਤ ਛਕਾਇਆ, ਡਰੱਗਸ ਤੋਂ ਦੂਰ ਲਿਜਾਣ ਦੀ ਕੋਸ਼ਿਸ਼ ਕੀਤੀ, ਉਸ ਤਰੀਕੇ ਦੇ ਨਾਲ ਉਹ ਚੱਲਣਗੇ। ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਹਾਂ। ਪਾਰਟੀਆਂ ਬਣਨੀਆਂ ਜਾਂ ਨਹੀਂ ਬਣਨੀਆਂ, ਇਲੈਕਸ਼ਨਾਂ ਜਿੱਤਣੀਆਂ ਨਾ ਜਿੱਤਣੀਆਂ, ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਤਾਂ ਪੰਜਾਬ ਬਚਾਉਣ ਦੀ ਗੱਲ।
ਜਿਹੜਾ ਸਰ ਅਕਾਲੀ ਦਲ ਦਾ ਜੇ ਗੱਲ ਕਰੀਏ, ਦਿਨ ਪਰ ਦਿਨ ਗ੍ਰਾਫ ਘਟਦਾ, ਪਿਛਲੇ ਡਿੰਪਾ ਵੀ ਚਲੇ ਗਿਆ, ਕਿ ਕਿਵੇਂ ਦੇਖਦੇ ਹੋ ਕਿ ਕਿਉਂ ਇਹ ਜਿਹੜੇ ਕਿ ਘਟ ਰਿਹਾ ਅਕਾਲੀ ਦਲ ਦਾ ਗ੍ਰਾਫ?
ਅਕਾਲੀ ਦਲ ਦਾ ਗ੍ਰਾਫ ਦੇਖੋ ਦੋ ਗੱਲਾਂ ਕਰਕੇ ਘਟਿਆ। ਸਭ ਤੋਂ ਬੇਸਿਕ ਇਸ਼ੂ ਤਾਂ ਜਿਹੜਾ ਜਿਹੜਾ ਅਕਾਲੀ ਦਲ ਦਾ ਕੋਰ ਵੈਲਿਊ ਹੈਗੀ ਉਹ ਫੈਡਰਲਿਜ਼ਮ ਦੇ ਢਾਂਚੇ ਦੀ ਲੜਾਈ ਆ, ਸਟੇਟਾਂ ਨੂੰ ਵੱਧ ਅਧਿਕਾਰ ਦਿਵਾਉਣ ਦੀ ਗੱਲ ਆ ਅਤੇ ਨਾਲ ਪੰਥ ਦੀ ਲੜਾਈ ਆ।
ਹੂੰ
ਇਹ ਦੋ ਗੱਲਾਂ ਤੋਂ ਅਸੀਂ ਪਿੱਛੇ ਹਟ ਗਏ। ਜਦੋਂ ਅਸੀਂ ਪੰਥਕ ਵੈਲਿਊਜ਼ ਤੋਂ ਪਿੱਛੇ ਹਟ ਗਏ, ਪੰਥ ਸਭ ਤੋਂ ਪਿੱਛੇ ਹਟ ਗਿਆ, ਲੋਕ ਵੋਟ ਵੋਟਾਂ ਪਾਉਣੋਂ ਹਟ ਗਏ। ਮੇਨ ਗੱਲ ਤਾਂ ਇਹੀ ਹੋਈ ਆ, ਹੋਰ ਤਾਂ ਕੀ ਗੱਲ ਹੋਈ।
ਸੁਧਾਰ ਕਰਨਾ ਚਾਹੀਦਾ ਤਾਂ ਕਿਵੇਂ ਦਾ ਹੋਣਾ ਚਾਹੀਦਾ ਸੁਧਾਰ, ਜੇ ਗੱਲ ਕਰੀਏ ਅਕਾਲੀ ਦਲ 'ਚ ਤੁਸੀਂ?
ਅਕਾਲੀ ਦਲ 'ਚ ਸੁਧਾਰ ਤਾਂ ਦੇਖੋ, ਪਬਲਿਕ ਤਾਂ ਅਕਾਲੀ ਦਲ ਨੂੰ ਨਹੀਂ ਮਾੜਾ ਕਹਿੰਦੀ ਹੈਗੀ। ਇੱਕ ਪਰਿਵਾਰ ਦਾ ਜਿਹੜਾ ਕੰਟਰੋਲ ਹੋਇਆ, ਜਿਨ੍ਹਾਂ ਨੇ ਇਹ ਸਾਰੀ ਸੰਸਥਾਵਾਂ ਦੇ ਵਿੱਚ ਨਿਘਾਰ ਲਿਆਂਦਾ, ਉਹਨਾਂ ਕਰਕੇ ਹੀ ਅਕਾਲੀ ਦਲ ਡਾਊਨ ਹੈ। ਅਕਾਲੀ ਦਲ ਦੇ ਵਿੱਚ ਦੇ ਹੱਕ ਦੇ ਵਿੱਚ ਲੋਕ ਹਜੇ ਵੀ ਹਣਗੇ, ਕਿਉਂਕਿ ਅਕਾਲੀ ਦਲ ਨੇ ਸਦਾ ਹੀ ਪੰਜਾਬ ਦੀ ਲੜਾਈ ਲੜੀ ਹੈ, ਪੰਥ ਦੀ ਲੜਾਈ ਲੜੀ ਹੈ। ਪਰ ਜਦੋਂ ਆਪਾਂ ਉਹ ਵੈਲਿਊਜ਼ ਤੋਂ ਹਟ ਗਏ ਹਾਂ, ਉਸ ਕਰਕੇ ਨਿਘਾਰ ਆਇਆ। ਜੇ ਆਪਾਂ ਪੰਜਾਬ ਦੀ ਲੜਾਈ ਔਰ ਪੰਥ ਦੀ ਲੜਾਈ ਲੜਾਂਗੇ ਤਾਂ ਲੋਕ ਆਪਣੇ ਨਾਲ ਲੱਗਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ।
ਲਾਸਟ ਸਵਾਲ ਆ ਮੇਰਾ ਕਿ ਕੰਗਨਾ ਰਣੌਤ ਵੱਲੋਂ ਇੱਕ ਫਿਲਮ ਐਮਰਜੈਂਸੀ ਬਣਾਈ ਗਈ ਹੈ, ਜਿਹਤੇ ਪਹਿਲਾਂ ਸੈਂਸਰ ਬੋਰਡ ਨੇ ਰੋਕ ਲਗਾ ਦਿੱਤੀ ਗਈ ਸੀ, ਪਰ ਹੁਣ ਉਹਦੇ ਵਿੱਚੋਂ ਜਿਹੜੇ ਕਿ ਤਿੰਨ ਪਾਰਟ ਕਰ ਦਿੱ ਕੱਟ ਦਿੱਤੇ ਗਏ ਨੇ ਤੇ ਫਿਰ ਵੀ ਉਹ ਫਿਲਮ ਰਿਲੀਜ਼ ਹੋਊਗੀ, ਤੇ ਸਿੱਖਾਂ ਦੇ ਮਨਾਂ ਦੇ ਵਿੱਚ ਰੋਸ ਆ ਕਿਉਂਕਿ
ਦੇਖੋ, ਸਿੱਖਾਂ ਦੇ ਮਨਾਂ ਦੇ ਵਿੱਚ ਤਾਂ ਰੋਸ ਹੋਣਾ ਹੀ ਚਾਹੀਦਾ। ਦੇਖੋ, ਇੱਕ ਤਾਂ ਉਹ ਫਿਲਮ ਦੇ ਵਿੱਚ ਸਾਰੀ ਚੀਜ਼ ਡਿਸਟੋਰਟ ਕੀਤੀ ਵੀ ਹੈ। ਐਮਰਜੈਂਸੀ ਜਦੋਂ ਲੱਗੀ ਆ ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਉਸ ਮੈਟਰ ਦੇ ਵਿੱਚ ਕੋਈ ਰੋਲ ਨਹੀਂ ਸੀਗਾ, ਨਾ ਉਹਨਾਂ ਦੀ ਕੋਈ ਉਸ ਟਾਈਮ ਲੜਾਈ ਸੀਗੀ।
ਹੂੰ ਜੀ ਹੂੰ
ਉਹ ਤਾਂ ਇੱਕ ਆਪਾਂ ਜੇ ਪਬਲਿਕ ਨੂੰ ਬੇਵਕੂਫ ਬਣਾਉਣਾ, ਜਿਹੜੇ ਲੋਕ ਪੰਜਾਬ ਨੂੰ ਨਹੀਂ ਜਾਣਦੇ, ਉਹਨੂੰ ਕੰਗਣਾ ਰਣੌਤ ਵਰਗੇ ਲੋਕ ਇੱਥੇ ਪੰਜਾਬ ਦਾ ਕੀ ਹਿੰਦੁਸਤਾਨ ਦਾ ਹੀ ਮਾਹੌਲ ਖਰਾਬ ਕਰਨ ਲੱਗੇ ਹੋਏ ਨੇ, ਹਿੰਦੂ ਸਿੱਖ ਦਾ ਪਾੜਾ ਪਾਉਣਾ ਚਾਹੁੰਦੇ ਨੇ।
ਹੂੰ ਹੂੰ
ਕਦੇ ਕੋਈ ਪੰਜਾਬ ਦੇ ਵਿੱਚ ਇਹੋ ਜਿਹੀ ਗੱਲ ਹੋਈ ਤਾਂ ਹੈ ਨਹੀਂ ਜਿਹੜਾ ਵੀ ਆਪਾਂ ਹਿੰਦੂ ਸਿੱਖ ਆਪਸ 'ਚ ਫਿਰਕਾ ਪ੍ਰਸਤੀ ਦੀ ਲੜਾਈ ਹੋਈ ਹੋਵੇ ਜਾਂ ਕਦੇ ਦੰਗੇ ਹੋਏ ਹੋਣ।
ਹੂੰ
ਪੰਜਾਬ 'ਚ ਕਦੇ ਦੰਗੇ ਨਹੀਂ ਹੋਏ। ਹੋਰ ਸਟੇਟਾਂ ਦੇ ਵਿੱਚ ਜ਼ਰੂਰ ਪੰਜਾਬ ਦੇ ਉਲਟ ਦੰਗੇ ਹੋਏ ਨੇ। ਇਹੀ ਚੀਜ਼ ਭੜਕਾਉਣਾ ਚਾਹੁੰਦੇ ਆ। ਚਲੋ ਐਮ ਪੀ ਬਣ ਗਈ, ਬਹੁਤ ਵੱਡੀ ਐਕਟਰਸ ਹੋਣੀ ਆ, ਪਰ ਉਹਦੀ ਸਮਝ ਤਾਂ ਕੋਈ ਇੰਨੀ ਬਹੁਤੀ ਵਧੀਆ ਹੈ ਨਹੀਂ। ਪਤਾ ਨਹੀਂ ਕੀ ਬੀਜੇਪੀ ਦੀ ਸੋਚ ਆ ਵੀ ਇਹੋ ਜਿਹੇ ਬੰਦਿਆਂ ਨੂੰ ਉਹ ਚੱਕ ਕੇ ਐਮ ਪੀ ਬਣਾਉਂਦੇ ਨੇ।
ਹੂੰ ਟਾਰਗੇਟ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਕਸਰ ਜੇਕਰ ਗੱਲ ਕਰੀਏ?
ਸਿੱਖਾਂ ਨੂੰ ਟਾਰਗੇਟ ਕਰਨ ਦਾ ਦੇਖੋ ਬੇਸਿਕ ਚੀਜ਼ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਟਾਰਗੇਟ ਕੀਤਾ। ਦੇਖੋ, ਮੁਸਲਮਾਨ ਜਿਹੜੀ ਕੌਮ ਹੈ ਨਾ ਜੀ, ਉਹਨੂੰ ਪਹਿਲਾਂ ਇਹਨਾਂ ਨੇ ਬੀਜੇਪੀ ਨੇ ਇੱਕ ਬਹੁਤ ਵੱਡਾ ਟਾਰਗੇਟ ਬਣਾਇਆ।
ਔਰ ਟਾਰਗੇਟ ਬਣਾ ਕੇ ਉਹ ਇੱਕ ਕਿਸਮ ਨਾਲ ਉਹਨਾਂ ਨੂੰ ਦਬਾ ਲਿਆ ਪਿਛਲੇ ਦਸ ਸਾਲਾਂ ਦੇ ਵਿੱਚ। ਉਸ ਤੋਂ ਬਾਅਦ ਸੈਕਿੰਡ ਵੱਡੀ ਮਾਈਨੋਰਟੀ ਹੈਗੀ ਸਿੱਖ। ਯਤਨ ਉਹਨਾਂ ਨੇ ਸ਼ਾਇਦ ਕੀਤਾ ਹੋਵੇ ਵੀ ਇਹਨਾਂ ਨੂੰ ਵੀ ਦਬਾ ਲਈਏ, ਪਰ ਸਿੱਖ ਕੌਮ ਜਿਹੜੀ ਹੈ ਉਹ ਦਬਣ ਵਾਲੀ ਹੈ ਨਹੀਂ। ਇਹ ਮਤ ਸੋਚਣ ਵੀ ਕਦੇ ਸਿੱਖ ਜਿਹੜਾ ਹੈਗਾ ਕਦੇ ਡਰ ਕੇ ਉਹ ਦਬ ਜਾਏਗਾ, ਉਹ ਆਪਣੇ ਪੰਥ ਦੀ ਲੜਾਈ ਸਦਾ ਹੀ ਲੜਦਾ ਰਹੇਗਾ। ਔਰ ਜੇ ਆਪਾਂ ਕਹੀਏ ਉੱਨੀ ਸੌ ਸੰਤਾਲੀ ਦੀ ਵੀ ਜੇ ਆਪਾਂ ਲੜਾਈ ਦੇਖੋ ਤਾਂ ਉਹਦੇ 'ਚ ਵੀ ਸਿੱਖਾਂ ਨੇ ਔਰ ਵੈਸਟ ਬੰਗਾਲ ਦੀ ਵੱਡੀ ਦੇਣ ਆ, ਹੋਰ ਤਾਂ ਕਿਸੇ ਪਾਸਿਓਂ ਕਿਸੇ ਨੇ ਕੋਈ ਬਹੁਤੀਆਂ ਕੁਰਬਾਨੀਆਂ ਹੋਈਆਂ ਹੀ ਨਹੀਂ ਹੋਣਗੀਆਂ। ਅਤੇ ਹੁਣ ਵੀ ਸਿੱਖ ਕੁਰਬਾਨੀ ਦੇਣ ਨੂੰ ਤਿਆਰ ਆ, ਦੇਸ਼ ਦੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ।
ਸੋ ਇਹ ਸਨ ਅਮਰਿੰਦਰ ਸਿੰਘ ਲਿਬੜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਕਾਰਜਸ਼ੈਲੀ ਉਹ ਜਮਾਂ ਹੀ ਫੇਲ ਸਾਬਤ ਹੋਈ, ਤੇ ਉੱਥੇ ਹੀ ਜੋ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹ ਨਿੰਦਣਯੋਗ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।